ਇੱਕ ਪੈਲਸ ਵਿੱਚ ਵਿਆਹ ਸਮਾਗਮ, ਲੜਕੇ ਦਾ ਵਿਆਹ ਚੱਲ ਰਿਹਾ ਸੀ, ਜੋ ਕਿ ਮਿਲੀ ਜਾਣਕਾਰੀ ਹੈ ਜੋਤਾਂ ਵਾਲੇ ਮੰਦਰ ਨੂੰ ਅੱਗ ਲੱਗ ਗਈ, ਪਰ ਇਹ ਅਸਲ ਕਾਰਨਾਂ ਦਾ ਨਹੀਂ ਪਤਾ ਲੱਗ ਚੱਲਿਆ। ਤੁਹਾਨੂੰ ਬਿਸ਼ਨ ਨਗਰ ਭਵਾਨੀਗੜ੍ਹ ਦੇ ਵਿੱਚ ਦਿਖਾ ਰਿਹਾ ਤਸਵੀਰਾਂ, ਇੱਕ ਮੰਜਾ ਵੀ ਜੋ ਸ- ਸੜ ਚੁੱਕਿਆ ਹੈ। ਤੁਹਾਨੂੰ ਉੱਥੇ ਲੈ ਚੱਲਦੇ ਹਾਂ ਬਿਸ਼ਨ ਨਗਰ ਭਵਾਨੀਗੜ੍ਹ ਦੇ ਵਿੱਚ ਕੀ ਕਹਿੰਦੇ ਨੇ ਮਹੱਲਾ ਨਿਵਾਸੀ, ਤੁਹਾਨੂੰ ਉਹ ਵੀ ਸੁਣਾਵਾਂ। ਤਸਵੀਰਾਂ ਵੀ ਦੇਖ ਰਹੇ ਹੋ ਤੁਸੀਂ, ਮੰਜੇ ਜੋ ਕਿ ਸ- ਸੜ ਚੁੱਕਾ ਹੈ। ਜੋਤਾਂ ਨੇ ਉਹ ਬਸ ਨੂੰ ਅੱਗ ਲੱਗ ਗਈ, ਬਾਕੀ ਹਜੇ ਕਾਰਨ ਨਹੀਂ ਪਤਾ ਲੱਗਾ। ਆਓ ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਕੀ ਕਹਿੰਦੇ ਨੇ ਮਾਤਾ।
ਅ, ਠੀਕ ਹੈ ਮਾਤਾ ਜੀ, ਇਹ ਕਿਵੇਂ ਘਰੇ ਅੱਗ ਲੱਗੀ ਸੀ? ਵਿਆਹ ਵਾਲਾ ਘਰ, ਤ- ਤਸਵੀਰਾਂ ਵੀ ਦੇਖਣਾ ਸੀ, ਕੀ ਗੱਲਬਾਤ ਕੀ ਹੋਈ ਹੈ?
ਹਾਂਜੀ ਹਾਂਜੀ ਇਹ ਵਿਆਹ 'ਚ ਗਏ ਸੀ, ਉੱਥੇ ਬਰਾਤ ਆਈ ਹੋਈ ਸੀ ਪੈਲਸ 'ਚ।
ਠੀਕ ਹੈ ਜੀ।
ਵੀ ਅਸੀਂ ਇੱਥੇ ਘਰ ਸੀ, ਬਾਹਰ ਬੈਠੇ, ਜਿੰਦੇ ਲੱਗੇ ਹੋਏ ਸੀ।
ਠੀਕ ਹੈ ਜੀ।
ਤੇ ਲਾਈਟ ਭੱਜ ਗਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੱਖੇ ਬੰਦ ਹੋ ਗਏ, ਮੈਂ ਕਿਹਾ ਸਾਡੇ ਸਾਹਮਣੇ ਘਰ ਆ, ਮੈਂ ਕਿਹਾ ਮੈਂ ਰਾਹਦਾਰੀ 'ਚ ਬਹਿਣੀ ਆ, ਪਾਣੀ ਪੀਣੀ ਆ ਜਾ ਕੇ। ਤੇ ਜਦ ਉੱਥੇ ਬੈਠੇ ਸਾਨੂੰ ਧੂੰਆਂ ਜਿਹਾ ਦਿਸਿਆ। ਮੈਂ ਇਹਨੂੰ ਕਹਿੰਦੀ ਗੈ ਅੱਗ ਲੱਗ ਗਈ, ਕਹਿੰਦੀ ਆਹ ਹੋ ਰਿਹਾ, ਧੂੰਆਂ ਆ ਰਿਹਾ। ਮੈਂ ਕਿਹਾ ਗੈਸ ਤਾਂ ਨਹੀਂ ਖੁੱਲ੍ਹਾ ਛੱਡਿਆ? ਕਹਿੰਦੀ ਨਾ। ਰਸੋਈ 'ਚ ਭੱਜ ਕੇ ਦੇਖਿਆ, ਕੁਝ ਵੀ ਨਾ, ਉਹ ਉੱਥੋਂ ਨਿਕਲ ਰਿਹਾ ਧੂੰਆਂ।
ਹੂੰ। ਠੀਕ ਹੈ, ਤਾਂ ਇਸੇ ਘਰ ਵਿਆਹ ਸੀ ਜਾਂ ਕਿੱਦਾਂ?
ਹਾਂਜੀ, ਇਸੇ ਘਰ 'ਚ ਵਿਆਹ ਸੀ।
ਠੀਕ ਹੈ, ਤਾਂ ਨੁਕਸਾਨ ਵਗੈਰਾ ਤਾਂ ਨਹੀਂ ਕੋਈ ਜ਼ਿਆਦਾ ਹੋਇਆ?
ਨਹੀਂ ਨਹੀਂ, ਬਸ ਆਹੀ ਜੋਤਾਂ ਵਾਲੇ ਨੂੰ ਲੱਗੀ ਆ ਜਾਂ ਉਹ ਮੰਜਾ ਨਾਲ
ਹੂੰ।
ਆਂਟੀ, ਕਾਰਨ ਕੀ ਅੱਗ ਲੱਗਣ ਦਾ, ਕੀ ਪਤਾ ਲੱਗਿਆ ਕੁਛ?
ਖੜਾ ਸੀ। ਆਹੀ ਜੋਤਾਂ ਵਾਲੇ ਨੂੰ, ਜੋਤਾਂ ਚੱਲਦੀਆਂ ਸੀ, ਜੋਤਾਂ ਲਾ ਕੇ ਗਏ ਹੋਣਗੇ।
ਠੀਕ ਹੈ ਜੀ।
ਇਹਨੂੰ ਚੜ੍ਹ ਗਈ ਖੋਖੇ ਨੂੰ ਤੇ ਉਹਨੂੰ ਮੰਜਿਆ ਨਾਲ ਖੜਾ ਸੀ ਉਹਨੂੰ।
ਤਾਂ ਹੁਣ ਕਾਬੂ ਪਾ ਲਿਆ ਅੱਗ ਨੂੰ?
ਹਾਂਜੀ ਹਾਂ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਉਹ ਸ਼ੀਸ਼ੇ ਅੱਗ ਨਾਲ ਹੀ ਫੁੱਟ ਗਏ ਸੀ ਉਹਦੇ ਉੱਤੇ, ਫਿਰ ਅਸੀਂ ਪਾਣੀ ਪਾਤਾ, ਇਧਰੋਂ ਮੈਂ ਸੁੱਚ ਬੰਦ ਕਰਤੀ ਸੀ।
ਠੀਕ ਹੈ ਜੀ। ਠੀਕ, ਤਾਂ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਹੈ?
ਹਾਂਜੀ ਹਾਂ।
ਠੀਕ, ਬਸ।
ਸਰ, ਤੁਹਾਡਾ ਨਾਮ?
ਮੈਂ ਜੀ ਨਰਿੰਦਰ ਸਿੰਘ ਰਾਣਾ, ਫਾਇਰ ਅਫਸਰ ਸੰਗਰੂਰ।
ਠੀਕ ਹੈ, ਹਾਂ।
ਤੇ ਸਾਡੇ ਕੋਲ ਕੰਟਰੋਲ ਰੂਮ ਤੇ ਮੈਸੇਜ ਆਇਆ ਸੀ ਭਵਾਨੀਗੜ੍ਹ ਤੋਂ ਤੇ ਪਰਸੋਂ ਦਾ ਵੀ ਇੱਦਾਂ ਕਰਕੇ ਉੱਥੇ ਭਵਾਨੀਗੜ੍ਹ ਘਰ ਦੇ ਵਿੱਚ ਅੱਗ ਲੱਗ ਗਈ ਆ, ਤੇ ਸਾਡੇ ਵੱਲੋਂ ਉਸ ਦਾ ਮੂਵਮੈਂਟ ਕਰਕੇ ਦੋ ਫਾਇਰ ਟੈਂਡਰ
ਇਹ ਡਿਊਟੀ ਤੇ ਸੀ, ਮੈਂ ਫੋਨ ਕਰਿਆ, ਮੇਰੇ ਕੋਲ ਤਾਂ ਨੰਬਰ ਹੈ
ਹੂੰ।
ਇਮੀਡੀਏਟਲੀ ਭੇਜੇ ਗਏ ਤੇ ਮੈਂ ਖੁਦ ਮੌਕੇ 'ਤੇ ਮੌਜੂਦ ਹਾਂ।
ਨਹੀਂ ਇਹਨਾਂ ਦਾ।
ਸਾਡੇ ਆਉਣ ਤੋਂ ਪਹਿਲਾਂ ਅੱਗ ਥੋੜ੍ਹੀ ਸੁਲਗ ਰਹੀ ਸੀਗੀ।
ਹੂੰ।
ਇਹਨਾਂ ਦੇ ਮੰਦਿਰ ਦੇ ਵਿੱਚ ਸੀਗਾ, ਇਹਨਾਂ ਦੇ ਐਕਚੁਅਲੀ ਵਿਆਹ ਸੀਗਾ ਤੇ ਜੋਤ ਵਗੈਰਾ ਕਰਕੇ ਪੈਲਸ ਚਲੇ ਗਏ ਤੇ ਬਾਅਦ ਚ ਕਿਤੇ ਉਹ ਇੱਕ ਅੱਗ ਦਾ ਰੂਪ ਧਾਰ ਗਈ।
ਹੂੰ। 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 ਹੂੰ।
ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਹੂੰ, ਠੀਕ ਹੈ।
Thank you.
Sir, ਕਿੰਨੇ ਸਮੇਂ 'ਚ ਅੱਗ 'ਚ ਕਾਬੂ ਕਰ ਕਰ ਲਿਆ ਸੀ?
ਹੂੰ।
ਸਾਡੇ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਅੱਗ ਜ਼ਿਆਦਾ ਨਹੀਂ ਸੀਗੀ, ਸਿਰਫ ਮੰਦਿਰ 'ਚ ਅੱਗ ਲੱਗੀ ਹੋਈ ਸੀਗੀ। ਉਹ ਦੇ ਕਰਕੇ ਨਾ ਮੈਲਟ ਹੋ ਗਿਆ ਸਵਿਚ ਵਗੈਰਾ ਤੇ ਪਾਵਰ ਕੱਟ ਹੋ ਗਈ, ਬਚਾਅ ਹੋ ਗਿਆ।
ਹੂੰ। ਹੂੰ। ਹੁਣ ਸਰ ਸਥਿਤੀ ਨਾਰਮਲ ਹੈ?
ਸਥਿਤੀ ਨਾਰਮਲ ਆ, ਠੀਕ ਹੈ ਜੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਠੀਕ ਹੈ। ਠੀਕ ਹੈ।